ਮਾਲਕ ਕਹਿੰਦੇ ਨੇ ਘਰ ਬਣੇ ਨੂੰ ਸਾਲ ਕੁ ਮਸਾਂ ਹੀ ਹੋਇਆ ਤੇ ਜਮਾ ਨਵਾਂ ਘਰ ਹੈ ਜੀ। ਰੇਟ ਮਾਲਕ ਨੇ ਬਾਰਾਂ ਲੱਖ ਰੁਪਈਆ ਕਿਹਾ। ਬਾਕੀ ਆਪਾਂ ਗੱਲਬਾਤ ਪੂਰੀ ਕਰਦੇ ਹਾਂ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ, ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ। ਆਪਣੇ ਚੈਨਲ ਦਾ ਵੱਟਸਅੱਪ ਨੰਬਰ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਜੀ। ਬਾਰਾਂ ਲੱਖ ਦੇ ਵਿੱਚ ਆਪਾਂ ਜਮਾ ਨਵਾਂ ਬਣਿਆ ਘਰ ਅੱਜ ਲੈ ਕੇ ਪਹੁੰਚੇ ਹਾਂ ਜੀ। ਸਾਲ ਕੁ ਮਸਾਂ ਹੀ ਹੋਇਆ। ਬਾਕੀ ਬਾਹਰੋਂ ਲੈ ਕੇ ਅੰਦਰ ਤੱਕ ਸਾਰਾ ਘਰ ਆਪਾਂ ਦੇਖਦੇ ਹਾਂ ਜੀ, ਨਾਲ ਦੀ ਨਾਲ ਸਾਰੀ ਗੱਲਬਾਤ ਆਪਾਂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਐਂਟਰ ਕਰਦੇ ਹਾਂ ਜਦੋਂ ਅੰਦਰ, ਤਾਂ ਪਹਿਲਾਂ ਤਾਂ ਆਪਾਂ ਨੂੰ ਬਾਥਰੂਮ ਏਰੀਆ ਦੇਖਣ ਨੂੰ ਮਿਲੂਗਾ, ਜਿੱਥੇ ਕੂਲਰ ਲੱਗਿਆ ਹੋਇਆ ਸੀ। ਇੱਥੇ ਬਾਥਰੂਮ ਏਰੀਆ ਤੇ ਆਹ ਆ ਗਿਆ ਜੀ ਫਸਟ ਬੈੱਡਰੂਮ। ਜਦੋਂ ਆਪਾਂ ਐਂਟਰ ਕਰਦੇ ਹਾਂ ਅੰਦਰ ਨੂੰ ਤਾਂ ਪਹਿਲਾਂ ਆਪਾਂ ਨੂੰ ਬੈੱਡਰੂਮ ਏਰੀਆ ਦੇਖਣ ਨੂੰ ਮਿਲੂਗਾ ਜੀ। ਤੇ ਥੋੜ੍ਹਾ ਜਿਹਾ ਗਾਹਾਂ ਚੱਲਾਂਗੇ, ਇੱਕ ਆਪਾਂ ਨੂੰ ਓਪਨ ਕਿਚਨ ਦੇਖਣ ਨੂੰ ਮਿਲੂਗਾ। ਕਿਚਨ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਜੀ। ਕਿਚਨ ਵਧੀਆ ਬਣਿਆ ਹੋਇਆ, ਖੁੱਲ੍ਹਾ ਡੁੱਲਾ ਕਿਚਨ ਹੈ, ਤੁਸੀਂ ਆਪ ਦੇਖੋ। ਚਿਮਨੀ ਵਗੈਰਾ ਦਾ ਕੰਮ ਮਾਲਕ ਨੇ ਕਰਵਾ ਰੱਖਿਆ। ਬਾਕੀ ਪਲਾਸਟਰ ਵਗੈਰਾ ਦਾ ਸਾਰਾ ਕੰਮ ਹੋਇਆ ਸੀ, ਕੱਲਾ ਰੰਗ ਦਾ ਕੰਮ ਰਹਿੰਦਾ ਗਾ। ਬਾਕੀ ਤੁਸੀਂ ਆਪ ਦੇਖ ਲਓ ਜੀ। ਲਾਈਟਿੰਗ ਦਾ ਟੋਟਲ ਕੰਮ ਮਾਲਕ ਨੇ ਕਰਵਾ ਰੱਖਿਆ। ਡਿਮਾਂਡ ਕੀਤੀ ਹੈ ਇੱਕ ਵਾਰੀ ਓਨਰ ਵੱਲੋਂ ਬਾਰਾਂ ਲੱਖ ਰੁਪਏ ਡਿਮਾਂਡ, ਤੇ ਬਾਕੀ ਮਾਲਕ ਕਹਿੰਦੇ ਨੇ ਵੀ ਰੇਟ ਮੌਕੇ ਤੇ ਬਹਿ ਕੇ ਕਰ ਲਵਾਂਗੇ। ਤੇ ਗਾਹਾਂ ਚੱਲਾਂਗੇ, ਕਿਚਨ ਤੋਂ ਗਾਹਾਂ ਆਪਾਂ ਨੂੰ ਇੱਕ ਸਟੋਰ ਏਰੀਆ ਦੇਖਣ ਨੂੰ ਮਿਲੂਗਾ, ਜਿਵੇਂ ਕਿ ਤੁਸੀਂ ਵੀਡੀਓ 'ਚ ਚੈੱਕ ਵੀ ਕਰ ਰਹੇ ਹੋ ਜੀ। ਤੇ ਘਰ ਜਮਾ ਨਵਾਂ ਬਣਿਆ ਹੋਇਆ ਸੀ। ਜੇ ਆਪਾਂ ਥੱਲੇ ਗੱਲ ਕਰੀਏ ਫਰਸ਼ ਦੀ ਤਾਂ ਆਪਾਂ ਨੂੰ ਮਾਰਬਲ ਪੱਥਰ ਲੱਗਿਆ ਹੋਇਆ ਮਿਲ ਜਾਊਗਾ। ਤੇ ਮਾਲਕ ਕਹਿੰਦੇ ਨੇ ਵੀ ਜਿੰਨੇ ਕੁ ਪੈਸੇ ਲੱਗੇ ਸੀਗੇ ਉਹ ਤੋਂ ਘਟਾ ਕੇ ਅਸੀਂ ਵੇਚਣਾ ਹੈਗਾ। ਘਰ ਦੀ ਵੀਡੀਓ ਤੁਸੀਂ ਦੇਖ ਹੀ ਲਈ ਸੀ, ਬਾਕੀ ਵੀਡੀਓ ਚੱਲ ਵੀ ਰਹੀ ਹੈ। ਤੇ ਬਾਰਾਂ ਕੁ ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਆ। ਜ਼ਿਲ੍ਹਾ ਇਹਨਾਂ ਦਾ ਜਿਹੜਾ ਹੈਗਾ ਜੀ ਮਾਨਸਾ, ਤਹਿਸੀਲ ਬੁਢਲਾਡਾ ਹੈਗਾ। ਤੇ ਪਿੰਡ ਦੀ ਆਪਾਂ ਗੱਲ ਕਰੀਏ ਤਾਂ ਕੁੱਲਰੀਆ ਇਹਨਾਂ ਦਾ ਪਿੰਡ ਹੈਗਾ। ਤੇ ਵਧੀਆ ਪਿੰਡ ਹੈ ਜੀ, ਵਧੀਆ ਗਲੀ ਇਹਨਾਂ ਨੂੰ ਲੱਗਦੀ ਹੈ। ਗਲੀ ਤੋਂ ਕਾਫੀ ਉੱਚਾ ਚੱਕ ਕੇ ਇਹਨਾਂ ਨੇ ਆਪਦਾ ਘਰ ਪਾਇਆ ਹੋਇਆ। ਤੇ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਵੀ ਦਿੱਤਾ ਜੀ, ਬਾਹਠ ਅੱਠ ਸੌ ਬਿਆਲੀ ਤੇ ਛਿਆਨਵੇਂ ਤਿੰਨ ਸੌ ਅਠਾਰਾਂ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਕੁਝ ਵੀ ਤੁਸੀਂ ਮਾਲਕ ਤੋਂ ਪੁੱਛਣਾ ਚਾਹੁੰਦੇ ਹੋ ਤਾਂ ਮਾਲਕ ਨਾਲ ਆਪ ਗੱਲ ਕਰ ਸਕਦੇ ਹੋ। ਤੇ ਤੁਸੀਂ ਕਹਿੰਦੇ ਸੀਗੇ ਨਵਾਂ ਘਰ ਚਾਹੀਦਾ, ਬਜਟ ਘੱਟ ਚਾਹੀਦਾ, ਤਾਂ ਲੈ ਕੇ ਆਪਾਂ ਪਹੁੰਚੇ ਹਾਂ ਜੀ। ਬਾਕੀ ਹੋਰ ਵੀ ਆਪਾਂ ਬਹੁਤ ਸਾਰੇ ਘਰ ਤੇ ਵੀਡੀਓ ਜਲਦੀ ਲੈ ਕੇ ਪਹੁੰਚਦੇ ਹਾਂ, ਹੋਰ ਵੀ ਸਸਤੀ, ਤੇ ਬਹੁਤ ਸਾਰੀਆਂ ਆਪਣੇ ਕੋਲੇ ਵੀਡੀਓ ਅਲੱਗ-ਅਲੱਗ ਪਿੰਡਾਂ ਚੋਂ ਆਈਆਂ ਪਈਆਂ ਜੀ। ਤੇ ਤੁਸੀਂ ਕਮੈਂਟ ਪਾਓ ਤੁਹਾਨੂੰ ਕਿਹੜੇ ਏਰੀਆ ਚੋਂ ਚਾਹੀਦਾ, ਕਿੰਨੇ ਰੇਟ 'ਚ ਚਾਹੀਦਾ ਤੇ ਕਿੱਥੋਂ ਚਾਹੀਦਾ ਘਰ, ਆਪਾਂ ਲੈ ਕੇ ਪਹੁੰਚ ਜਾਂਗੇ ਜੀ। ਬਾਕੀ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਮੇਰੇ ਭਰਾ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ, ਕਿਸੇ ਵੀ ਏਰੀਆ 'ਚ, ਪਿੰਡ 'ਚ, ਸ਼ਹਿਰ 'ਚ, ਜਿੱਥੋਂ ਵੀ ਦੇਖ ਰਹੇ ਹੋ ਜੀ, ਆਪਣਾ ਵੱਟਸਅੱਪ ਨੰਬਰ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ, ਆਪਣੇ ਕੋਲੇ ਭੇਜ ਦਿਓ ਬਸ ਵੀਡੀਓ ਜਾਣਕਾਰੀ ਫੋਟੋਆਂ ਜੀ। ਤੇ ਵੀਡੀਓ ਜਿਹੜੀ ਬਣਾਉਣੀ ਹੈ ਜੀ ਵਧੀਆ ਬਣਾ ਕੇ ਭੇਜਿਆ ਕਰੋ, ਪੂਰੀ ਟੌਪ ਦੀ ਜੀ। ਬਾਹਰੋਂ ਬਣਾਉਣੀ ਸ਼ੁਰੂ ਕਰਿਆ ਕਰੋ, ਬਿਲਕੁਲ ਆਰਾਮ ਨਾਲ ਸਲੋ ਸਲੋ ਬਣਾਇਆ ਕਰੋ, ਚਾਰ ਤੋਂ ਪੰਜ ਮਿੰਟ ਦੀ, ਠੀਕ ਹੈ ਜੀ।
ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਵੀਡੀਓ ਪਸੰਦ ਆਈ ਹੈ, ਥੱਲੇ ਇੱਕ ਲਾਈਕ ਦਾ ਬਟਨ ਹੈ, ਉਹਨੂੰ ਲਾਜ਼ਮੀ ਦੱਬ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਅਗਲੀ ਵੀਡੀਓ ਜੇ ਤੁਸੀਂ ਹਰ ਰੋਜ਼ ਆਪਣੀ ਦੇਖਣਾ ਚਾਹੁੰਦੇ ਹੋ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ।